ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ।
ਮਿਲੋ ਜੀ ਸਾਰਿਆਂ ਨੂੰ। ਆ ਬੈਠੇ ਸਾਰੇ ਨੇ ਇਕੱਠੇ।
ਕੱਲੇ ਕੱਲੇ ਬੈਠੇ, ਇਕੱਠੇ ਕਿੱਥੇ ਬੈਠੇ?
ਉਹ ਇਕੱਠੇ, ਇੱਧਰ ਫੈਮਿਲੀ ਬੈਠੀ ਇੱਕ ਸਾਈਡ।
ਕਿਹੜੀ ਫੈਮਿਲੀ ਆ?
ਆ ਰਹੇ ਕਿੱਧਰ?
ਫੈਮਿਲੀ ਦੱਸ ਤੂੰ।
ਫੈਮਿਲੀ ਚਾਚੇ ਦੀ ਪਾਰਟੀ ਲੱਗ ਆ। ਦੇਖ ਉਹ ਦੇਖ, ਇੱਧਰ ਅਰਜਨ ਵਾਲੀ ਲੱਗ ਆ, ਉਧਰ ਹੋਲੈਂਡ ਵਾਲੀ ਲੱਗ ਆ, ਇੱਧਰ ਮਹਿੰਦਰਾ ਬੈਠੀ।
ਮਹਿੰਦਰਾ ਕਹਿ ਦਿੱਤਾ ਉਹਨੇ। ਮਹਿੰਦਰਾ ਪਾਰਟੀ ਇੱਕ ਸਾਈਡ।
ਮਹਿੰਦਰ ਮਹਿੰਦਰਾ ਤੇ ਅਰਜਨ ਬਾਈ ਇੱਕ ਸਾਈਡ ਬੈਠੀ ਆ, ਹੋਲੈਂਡ ਵਾਲਾ ਇਕੱਲਾ।
ਅਰਜਨ ਹੈਗਾ।
ਅਰਜਨ ਵੀ ਹੈਗਾ ਦੇਖੋ। ਚੱਲ ਸਾਰੀ ਇਹਦੇ ਕੋ।
Mix brand, mix.
Mix mix brand, mix brand.
ਉਹ ਦੂਏ ਦਾ ਨਾਮ ਦਾ ਸੰਤਰੀ ਜੇ ਦਾ।
ਕਿਹਦਾ?
ਇੱਕ ਸੰਤਰੀ ਦਾ ਬ੍ਰਾਂਡ ਆ ਜਿਹੜਾ।
ਕਵਾਟੂ।
ਕੋਟਾ ਲੈ ਲਾ ਬਾਈ।
ਕੁਆਟਾ, ਕੁਆਟਾ।
ਖਰਾਬ ਆ ਲਿਮਕਾ ਖਾ।
ਕੁਆਟਾ।
ਕਿਤੇ ਭਗਵਾਨ ਨਹੀਂ ਬੁਲਾ।
ਕਵਾਟੋ, ਕਵਾਟੋ ਬਾਈ।
ਹਿੱਲ ਗਿਆ
ਕੋਟਾ ਇਹ।
ਕਵੋਟਾ।
ਮੰਮੀ, ਅੱਜ ਤਾਂ ਗਰਮੀ ਵੀ ਨਹੀਂ ਬਾਚੀ ਲੱਗਿਆ।
ਕਵਾਟੋ ਬਾਈ।
ਇਹਨੂੰ ਬਿਠਾਣ ਤੋਂ ਫੜ ਕੇ ਕਵਾਟੋ ਨੂੰ।
ਕਵਾਟੋ ਬਾਈ, ਦੰਦ ਕੱਢਦਾ ਦੇਖ ਲੈ।
ਦੰਦ ਤੂੰ ਕੱਢਦਾ।
ਕੱਢਦਾ ਬਸ, ਅਸੀਂ ਤਾਂ ਦੰਦ ਨਹੀਂ ਕੱਢਦੇ ਹੈਗੇ।
ਕਬੋਟਾ, ਕਬੋਟਾ।
ਕਵੋਟਾ।
ਕਮੋਟਾ, ਕਮੋਟਾ।
ਕਮੋਟਾ।
ਵਧਾਈਆਂ ਦੇ ਦੇ ਪੰਮੇ ਨੂੰ ਹੁਣ।
ਹਾਂ।
ਵਧਾਈਆਂ ਜੀ ਤੁਹਾਨੂੰ।
ਪੰਮੇ, ਬ੍ਰਾਂਡ ਵਾਲੇ ਨੂੰ ਦੇ ਦੇ ਯਾਰ।
ਨਵੇਂ ਟਰਾਲਾ ਲੈ ਲਓ ਤੁਸੀਂ, ਪੁਰਾਣਾ ਮੈਨੂੰ ਦੇ ਦਿਓ।
ਪੁਰਾਣੇ ਨੂੰ ਦੇ ਦੇ ਯਾਰ।
ਮੈਂ ਸੱਤ ਸੌ ਚਾਲੀ ਮਗਰ ਪਾਈ ਦਾ ਫ੍ਰੀ ਜਾਊਗਾ।
ਚਾਲੀ।
ਸੱਤ ਸੌ ਚਾਲੀ ਹੈ ਸਾਲਾ, ਕਿੰਨਾ ਚੁਤਾਲੀ ਹੈ?
ਸੱਤ ਸੌ ਚੁਤਾਲੀ ਕਿਹਾ ਜੀ।
ਅੱਛਾ।
ਇਹ ਦੰਦਾਂ 'ਚ ਗੱਲ ਅੜ ਕੇ ਜਾਂਦੀ ਆ।
ਹਾਂ, ਫਾਦੀ ਦੰਦ ਜ਼ਿਆਦਾ ਚਿੱਟੇ।
ਆਰ ਆਰ ਥੋੜੀ ਜਿਹੀ ਬਿਲਡ ਔਰ ਲੰਘ।
ਹੈਲੋ।
ਤੋੜ ਦੇ ਸਾਡੇ ਦੋ ਜਿਹੜੇ ਮੂਹਰੇ ਚੌੜੇ ਆ।
ਉਹ ਪੰਜ ਕਹਿੰਦੇ ਕਹਿੰਦੇ ਨਵਾਂ ਦੇਣਾ ਤਾਂ ਦੇਖ ਲੈ।
ਨਵਾਂ ਦੇਣਾ।
ਚੱਲ।
ਜੇ ਪੈ ਗਿਆ ਲੈ ਜਾ।
ਜਾ ਜਾ।
ਜੇ ਪੈ ਗਿਆ ਲੈ ਜਾ।
ਉਹਦਾ ਪੈ ਹੀ ਜਾਣਾ, ਚੱਲ ਮਹਿੰਦਰ ਨੂੰ ਪੈ ਕੇ ਸੱਤ ਸੌ ਚੁਤਾਲੀ ਨੂੰ ਪਾਊਗਾ, ਉਹਦੇ ਉੱਪਰ ਆ ਉਹ ਹਨਾ ਬਈ, ਪਾਊਗਾ ਨੀ? ਦੇਖ ਲੈ, ਦੁੱਗਣਾ ਤਿੱਗਣਾ ਜ਼ੋਰ ਉਹਦੇ ਵਿੱਚ।
ਆਈਓ ਜੱਗੇ।
ਹਾਂ।
ਆਲਾ ਲਾਈ।
ਇਹ ਲਾਈ ਦੀ ਹੁੰਦੀ ਆ।
ਦੁੱਗਣਾ ਨੀ ਕਹੀਦਾ ਹੁੰਦਾ।
ਅਗਲਾ ਮੋਟਰ ਰੱਖ ਕੇ ਲੈ ਜਾਂਦਾ।
ਹੈਲੋ, ਇਹਦਾ ਤਾਂ ਇਹਦਾ ਧਰਤੀ ਦੇ ਉੱਪਰ ਖੜਾ, ਧਰਤੀ ਥੱਲੇ ਦਾ ਪਤਾ ਇਹਨਾਂ ਨੂੰ।
ਵੀ ਕਿਹੜਾ ਜਾਨਵਰ ਨਿਕਲਦਾ, ਕਿਹੜਾ ਆਉਂਦਾ ਹੈ।
ਪੱਥਰ ਕਿੱਥੇ ਆ, ਪਾਂਡੂ ਕਿੱਥੇ ਆ, ਰੇਤਾ ਕਿੱਥੇ ਆ? ਹਾਂ, ਹੈਗਾ ਨਹੀਂ। ਹਾਂ, ਲੈ ਵੀ ਕਹਿੰਦਾ ਜਾ ਲੱਗਦੀ ਕੱਢ ਕਹਿੰਦਾ ਲੱਗ ਜਾਂ ਠੱਕ ਕੇ ਬਾਦੀ ਉੱਪਰ ਦੀ ਪਤਾ ਲੱਗ ਜਾਂਦਾ ਵੀ ਲੱਗ ਪੱਥਰ ਆ ਗਿਆ।
ਹਾਂ।
ਹੈ ਕਿ ਨਹੀਂ?
ਇਹ ਹੈ।
ਦੱਸਦੇ ਆ ਕੰਨ ਲਾ ਕੇ ਬਾਹ ਨੂੰ ਥੱਲੇ ਨੂੰ।
ਆ ਗਿਆ ਪੱਥਰ।
ਪੈਪ ਨੂੰ।
ਇਹ ਉਹ ਲਾਈਨ 'ਚ ਨਹੀਂ ਹੈਗਾ।
ਆ ਗਿਆ।
ਨਾ, ਆ ਜਾਣਾ, ਆ ਜਾਣਾ।
ਇਹ ਹੋਰ ਸ਼ੌਂਕ ਹੈ ਇਹਦੇ।
ਉਹ ਖਾ- ਆਪਣੇ ਆਪ ਗੋਣਾ ਜੀ ਕਰਦਾ।
ਇਹਨਾਂ ਇਹਨਾਂ ਨੂੰ ਉੱਪਰ ਨਹੀਂ ਪਤਾ, ਜਿਹੜਾ ਧਰਤੀ ਪਤਾ।
ਇਹਨੇ ਕੋਈ ਕੰਮ ਛੱਡਿਆ ਹੀ ਨਹੀਂ ਕੋਈ।
ਲੇਜ਼ਰ ਵੀ ਸਿੱਖ ਲਿਆ, ਗਾਣ ਕਪੈਣ ਸਿੱਖ ਲੂੰਗੀ।
ਚਾਰ।
ਹੋਰ ਕਿਆ ਆਣਾ ਬਾਈ, ਆਪਣੀ ਜੀਰੀ ਆਪ ਵੱਢ ਦੇ।
ਪਰ ਇੱਕ ਗੱਲ ਆ, ਜੇ ਹਰਸ਼ ਵੀ ਕੰਪੈਨ ਲਿਆ, ਸਹਿ ਜਦੋਂ ਕੰਪੈਨ ਲਿਆ, ਹੈਲਪਰ ਦੀ ਲੋੜ ਨਹੀਂ ਪੈਣੀ।
ਲੈ ਪੱਕਾ ਸਾਲਾ ਜੇ ਦਿੱਲੀ ਨਾਲ ਰੱਖੀ ਨੂੰ।
ਇਹਨੇ ਮੈਨੂੰ ਕਹਿੰਦਾ ਪੱਕਾ ਹੀ ਦਾ, ਕਹਿੰਦਾ ਪੱਕਾ ਹੀ, ਕਹਿੰਦਾ ਤੂੰ ਗਾਂ ਨੂੰ ਲੇਜ਼ਰ ਪਈ ਸੀ।
ਹੁਣ ਆਪਣਾ ਕਿੰਨੇ ਬੰਦੇ ਬੈਠੇ ਆ, ਘੋੜਾ ਆਉਂਦਾ ਕਿਸੇ ਨੂੰ ਦੇਖ ਲੈ।
ਹਾਂ, ਅਸੀਂ ਡਰ ਕਰਦੇ ਨਹੀਂ ਡਰਦੇ।
ਇਹ ਤਾਂ ਸਹਿ ਜੋ ਤਰਗੜਾ ਦਾ ਇੱਕ ਦਿਨ ਆਲੂ ਬੜਾ ਜਾਂਦਾ।
ਆਲੂ ਛਿੱਲ ਕੇ ਮਾਰਿਆ।
ਉਹਦਾ ਉਧਰ ਕੋਲ ਵੰਨ ਵੀ ਹੱਥ।
ਕਹਿੰਦਾ ਘੋੜਾ ਬੇਕਾਬੂ ਹੋ ਗਿਆ, ਉਹਨੂੰ ਫੋਨ ਕਰਕੇ ਕਹਿੰਦਾ ਕਹਿੰਦਾ ਆ ਜਾ।
ਬੇਕਾਬੂ ਹੋ ਗਿਆ ਤਾ ਬਾਈ ਉਹ ਤਾਂ।
ਇਹ ਖੜਾ ਕੇ ਮਾਰਿਆ ਵਿਚਾਰਾ।
ਖੜਾ ਕੇ ਮਾਰ ਲਿਆ ਤਾਂ।
ਹੋਰ ਤੇਰਾ ਭਾਈ ਲੱਭ ਮਿਲ ਗਿਆ ਕੰਮ ਬਾਹਰ?
ਮਾਰੀ ਆ।
ਮਿਲ ਗਿਆ, ਲੱਗ ਗਿਆ ਕੰਮ ਜਾਣ।
ਕਿਆ ਕਰਦਾ?
ਉਹਦਾ ਅਗਲੇ ਦਿਨ ਜਾਣ ਲੱਗਾ ਤਾ ਤਿੰਨ ਛੱਡ ਕੇ।
ਕਿਆ ਕਰਦਾ?
ਉਹ ਕਰਿਆਨੇ ਦਾ ਸਟੋਰ ਆ ਉਹਦੇ ਕੋਲ।
ਕਰਿਆਨੇ ਪਰ ਸਟੋਰ ਰੱਖਦਾ।
ਅੱਛਾ, ਇਹੋ ਕਿਹਾ ਹੁਣ
ਸਟੋਰ ਇਹ ਹੁੰਦਾ ਫਿਰ ਦੱਸ
ਸਟੋਰ ਵਾਲਾ
ਸਟੋਰੇ ਹੁੰਦਾ।
ਮੈਂ ਨਾ ਹੁਣ ਪਿੰਡਾਂ ਪਿੰਡਾਂ ਦੇ ਨਾ ਮਾਹੌਲ ਲੰਘ ਗਿਆ ਉਹ।
ਕਰਿਆਨੇ ਵਾਲੇ ਸਟੋਰ ਆਏ ਗਏ, ਕਰਿਆਨੇ ਵਾਲੇ ਸਟੋਰ ਪਰ।
ਹਾਂ, ਫਿਰ ਐਂ ਕਿ ਇਹਨੇ ਕਹਿੰਦਾ ਕਰਿਆਨੇ ਦਾ ਸਟੋਰ
ਕਹਿੰਦਾ ਕਰਿਆਨੇ ਪਰ ਸਟੋਰ ਆਏ ਗਏ।
ਕਰਿਆਨੇ, ਉਹ ਕਰਿਆਨੇ ਦਾ ਸਟੋਰ ਪਿਆ।
ਹਾਂ।
ਯਾਰ ਤੇਰੇ ਤਵੇ ਲਾਉਂਦੀ ਜਾਣ ਕੇ।
ਹਾਂ, ਇਹਦਾ ਗੱਲ
ਉਹ ਨਹੀਂ।
ਓਏ ਓਏ ਨਹੀਂ, ਓ ਮੇਰੀ ਗੱਲ ਸੁਣ, ਓ ਖੜ ਜਾ।
ਪਲਟਾਂਦਾ ਗਾਲ ਨੂੰ ਐ ਖੜ ਫਿਰ। ਮੈਂ ਵੀ ਸੱਤ ਚਵਾਲੀ ਏਸੀ ਵਾਲਾ ਕੇਬਲ ਲਵਾ ਕੇ ਆਂਦਾ
ਓਏ ਪਹਿਲਾਂ ਬਾਈ ਜ਼ਬਾਨ ਘੁੰਮ ਜਾਂਦੀ ਹੈ ਕਾਹਲੀ ਚ, ਠੀਕ ਨਹੀਂ?
ਹਾਂ,
ਇਹ ਕੋਈ ਐ ਬਣੀ ਹਾਂ ਤਦਲਾ ਜਾਂਦੀ ਆ ਇਹ,
ਜਵਾਨ ਥੋੜੀ ਜਿਹੀ ਅਕਲ ਆ ਜਾਂਦੀ ਆ।
ਉਹ ਨਹੀਂ, ਠੰਡੇ ਮੌਸਮ 'ਚ ਠੰਡਾ ਪਲਾਤਾ, ਉਹ ਗੜਬੜ ਹੋ ਗਈ।
ਕੋਈ ਪਤਾ ਨਹੀਂ। ਹਾਂ,
ਉਹੀ ਪੋ ਮਾਗੜਾ ਕੰਮ ਹੋ ਗਿਆ ਜਿਕਣਾ ਉਹ ਜਿਹੜਾ ਪੋ
ਜੀਵ ਨਹੀਂ ਪਾਲਟਾ ਖਾਂਦੀ।
ਇੱਕ ਹੋਰ ਹੈ,
ਮਾਗ ਵਾਲਾ
ਠੰਡ ਠੰਡੀ ਹੋ ਗਈ।
ਉਹ ਇੱਕ ਹੋਰ ਹੈ, ਇੱਕ ਪਲਾਸ ਵਾਲਾ ਕਾਲਾ ਦਿੱਤਾ ਵੀ ਤੂੰ ਭੈਣ ਪੀਲਾ ਪਿਲਾ ਦੇ, ਹੋਰ ਪਿਲਾ ਦੇ,
ਹਾਂ, ਇਹ ਫਰਕ ਆ।
ਨਾ ਮਾਝਾ ਹੁੰਦਾ ਮਾਝਾ।
ਕਟਾਰ ਖੜੋ ਖੜੋ ਕਰਦਾ ਹੁੰਦਾ ਫਿਰ ਇਹਦੇ।
ਦਿੱਲੀ ਵਾਲਾ ਕੰਮ ਜਿਕਣਾ ਮੈਂ ਮਿੱਲ ਚ ਗਿਆ ਵਾ ਦੇਖ ਲੈ, ਦਸੰਬਰ ਮਹੀਨੇ ਦਾ ਇਹ ਕੰਮ ਤਾਂ ਦਿੱਲੀ ਕੋ ਉਹ ਚੱਕੀ ਫਿਰੇ ਡਿਊ ਡਿਊ ਕਹਿੰਦਾ ਪੀਣਾ ਮੈਂ ਨਾ ਭਰਾਵਾ ਇੱਥੇ ਜੋੜਨਾ ਅੱਗੀ ਠੰਡ ਦੇ
ਜੀ।
ਦੰਦ ਵੱਜਣੇ।
ਮਾਰੇ ਪਏ ਆ ਪਏ
ਬਾਰਾਂ ਵਜੇ ਵੀ।
ਸਿਆਲ ਦੇ
ਸਿਆਲ ਦੇ ਦਸੰਬਰ ਮਹੀਨੇ 'ਚ। ਮੈਂ ਜੋੜਨਾ ਇੱਥੇ ਅੱਗੀ ਠੰਡ ਚ ਮਾਰੇ ਪਏ ਤੇ ਰਜਾਈ ਲੈ ਕੇ ਪਏ ਆ।
ਮਾਟੋ ਡੀਓ
ਨਹੀਂ, ਦਿੱਲੀ ਵੀ ਠੰਡੇ ਦਾ ਬਹੁਤ ਸ਼ੌਕੀਨ ਆ ਬਾਈ।
ਥੱਲੇ ਆਹੋ ਸਿਆਲ ਦਾ ਪੀਂਦੇ ਧੂਣੀ ਵਿੱਚ, ਧੂਣੀ ਪਰ, ਧੂਣੀ ਪਰ,
ਪਰ ਇੱਥੇ ਵੀ ਤਾਂ ਜ਼ਿਆਦਾ ਮੇਰੇ ਕੋਲ ਹਲੇ ਫੋਟੋਆਂ ਪਈਆਂ ਸਿਆਲ 'ਚ ਬੈਠੇ ਧੂਣੀ ਸੇਕਦੇ ਸਾਰੇ ਨੇ ਲੋਈਆਂ ਲੱਤੀਆਂ ਵੀ ਠੰਡੇ ਪੀਣ ਲੱਗੇ ਵੇ ਬੈਠੇ ਲੈ।
ਆਹ ਧੂਣੀ ਪਰ।
ਵੀਹ ਬਾਈ ਜਨਵਰੀ ਦੀ ਗੱਲ ਸੀ ਇੱਥੇ ਧੂਣੀ ਪਰ ਜਾਂ ਪਤਾ ਨਹੀਂ ਕਾਹਦੀ ਖੁਸ਼ੀ ਦੀ ਪਾਰਟੀ 'ਚ।
ਹੂੰ
ਹੈਗੀ ਤੇਰੀ ਬਸ।
ਕਹਿੰਦਾ ਚਲੋ ਠੰਡੀ ਪੀ ਲਓ, ਤਾਂ ਕਿਆ ਹੋ ਗਿਆ, ਠੰਡ ਆ ਜੇ
ਦਸਾਂ ਦੀ।
ਹਾਂ, ਠੰਡ ਠੰਡ ਮਾਰੂ।
ਠੰਡ ਨੂੰ ਠੰਡ ਮਾਰੂ, ਜਿਹੜਾ ਪੰਜਾਬੀ ਕਹਿ ਦਿੰਦੇ ਆ ਗਰਮੀ ਨੂੰ ਚਾਹ ਮਾਰੂ।
ਹਾਂ ਹੈ
ਲੱਕੜੀਆਂ ਪਾਉਣੀਆਂ
ਇਹਨੇ ਇਹਨੇ ਅੱਛਾ
ਲੱਕੜੀਆਂ ਬਾਈ ਬੰਨਣੀ ਹੈ।
ਚਾਰੇ ਆ ਯਾਰ ਹੈਂ
ਬੰਨਣੀ ਚਾਹੀਦੀ ਆ ਤਾਂ ਬੰਨਣੀ ਚਾਹੀਦੀ ਆ।
ਪੰਜ ਹੈ।
ਕਿੰਨੀਆਂ
ਉਹ ਪੁਰਾਣੀ ਲੱਗਦੀਆਂ।
ਦੋ ਚਾਰ ਇੱਕ
ਪੁਰਾਣੀ ਰਹਿ ਜੂਗੀ।
ਆ ਤਾਂ ਊਂ ਆ ਤਾਂ ਤਾਗਾ ਇੱਕ ਊਂ
ਮਾਤਾ ਦੀ ਹੈ।
ਅੱਛਾ।
ਉੱਥੇ ਬਣਾ ਕੇ
ਚਾਰੇ ਆ ਰੱਖੜੀਆਂ।
ਹਾਂ,
ਆਉਣਾ ਹੈ।
ਹਾਂ,
ਮੰਦਰ ਦੇ
ਠੀਕ ਹੈ, ਮੰਦਰ ਚ ਠੀਕ
ਖੰਬੜੀ ਬੰਨਤੀ ਉਹਨਾਂ ਨੇ।
ਦਾ ਦਾ ਕਿਤੇ
ਹੈ, ਠੀਕ ਹੈ,
ਦਾ ਜਬਰ ਦੂਈ ਵਾਰ ਤੁਰ ਕੇ ਜਾ ਕੇ ਆਇਆ।
ਨਾ ਠੀਕ ਹੈ।
ਪੱਕਾ ਜਾਨ।
ਤੀਹ ਵਾਰੀ ਫੜ ਜਾ, ਦੋ ਵਾਰੀ ਤੁਰ ਕੇ ਗਿਆ, ਹੁਣ ਤੀਹ ਵਾਰੀ ਡਟੌਟ ਕਰਦਾ ਯਾਰ।
ਨਾ ਜੀ।
ਲੈ ਹੁਣ ਮੁੱਕਰ ਗਿਆ। ਹੋ
ਨਾ ਬਈ ਨਾ।
ਦੇਖੋ ਸਿੱਧੇ।
ਉਹ ਜਾਊਗਾ ਹੁਣ, ਸਾਡੇ ਨਾਲ ਜਾਣਾ ਇਹਨੇ।
ਤੈਂ ਕਾ ਜਾਣਾ?
ਨਾ ਫੇਰ ਗੱਡੀ 'ਚ ਜਾਣਾ ਫੇਰ ਫੇਰ ਜੇ
ਆਪਾਂ ਜਾਉਂਗੇ ਹੁਣ, ਅਸੀਂ ਵੇਲ ਨੇ ਵੇਚ ਜਾਣਾ ਜੀ, ਭੀੜ ਥੋੜਾ ਜਾਣਾ ਹੈ।
ਹੁਣ ਕਿਹੜਾ ਵੇਲੇ ਆ।
ਅਸੀਂ ਆਨੰਦਪੁਰ ਸਾਹਿਬ ਮੱਥਾ ਟੇਕਣਾ, ਫਿਰ ਗਾਂ ਵੀ ਟੇਕ ਆਉਣਾ, ਠੀਕ ਨੀ ਗੱਲ?
ਉਹ ਤਾਂ ਅਸੀਂ ਵੀ ਟੇਕੇ ਬਾਈ।
ਹਾਂ, ਤੁਸੀਂ ਬਸ ਚੱਲ ਜੇਗਾ ਯਾਰ ਭੀੜ ਚ, ਅਸੀਂ ਜਾਣਾ ਮੈਂ
ਨਾ ਠੀਕ ਹੈ ਸਰ। ਐ ਐ
ਪੱਧਰੇ ਪੱਧਰੇ ਚ।
ਭੀੜ ਨਹੀਂ ਹੋਊਗੀ, ਸਿੱਧੇ ਉੱਪਰ ਜਾਵਾਂਗੇ, ਸਿੱਧੇ ਥੱਲੇ ਆਉਂਗੇ ਬਸ,
ਸਲੋ ਹੋਵੇ ਪੱਥਰ ਦਿਨ ਤੇ।
ਹੂੰ।
ਠੀਕ ਨੀ ਗੱਲ?
ਐਨ ਆਨੰਦ ਨਾਲ ਟੇਕਣਾ ਮੱਥਾ ਨਾਲੇ।
ਹਾਂ, ਹੁਣ ਤਾਂ ਧੱਕਮ ਧੁੱਕੀ ਚੱਲ, ਧੱਕਾ ਮਾਰ ਕੇ ਚੱਲ ਗਾਹਾਂ
ਨਾ ਤਾਂ ਦੇਖਣਾ
ਨਾ ਧੱਕਾ ਤੂੰ ਕਰ ਦਿੰਦਾ ਬਾਦਾ।
ਲਬਾਦਾ ਧੱਕਾ ਯਾਰ ਪਿੱਛੇ ਇੱਧਰ ਦੋ ਵਾਰੀ ਆਇਆ ਤੂੰ ਤਾਂ ਇੱਕ ਵਾਰੀ ਗਿਆ ਹੋਣਾ ਹੁਣ।
ਵੱਜਦਾ। ਉਹ ਨਹੀਂ, ਇਹ ਇਹ ਦੋ ਦਿਨ ਪਹਿਲਾਂ ਜਾ ਕੇ ਅੰਦਰ ਆਤੇ ਦਾਤਾ ਨੇ
ਹਾਂ,
ਦੋ ਦਿਨ ਨਰਾਤੇ ਨੂੰ, ਦੋ ਦਿਨ ਪਹਿਲਾਂ ਚੌਥੇ ਨਰਾਤੇ ਨੂੰ ਗਏ ਸੀ ਮਾਰੂ।
ਵੀ। ਚੱਲ ਮੈਂ ਚੌਥੇ ਨੂੰ ਲਾ ਲਾ, ਜਦ ਤੱਕ ਵੀ ਥੋੜੀ ਜਿਹੀ ਘੱਟ ਦੀ ਬਈ।
ਤੁਸੀਂ ਅੱਠਵੇਂ ਨੂੰ ਗਏ ਆ।
ਉਹਦੇ ਦੋ ਤਿੰਨ ਦਿਨ ਬਾਅਦ ਬਈ ਦੇਖੀ ਤੂੰ ਸੰਗ ਸੰਗਤ ਦਾ
ਨਾ ਇਹ ਭੀੜ ਨਹੀਂ ਹੁੰਦੀ, ਸੰਗਤ ਹੁੰਦੀ ਆ।
ਹਾਂ।
ਨਾ ਉਹ ਧੱਕਮ ਧੱਕੀ ਥੱਲੇ ਤੇ ਧੱਕਮ ਧੱਕੀ
ਅੱਠ ਵਜੇ ਲਿਆਉਣਾ।
ਭੀੜ ਤਾਂ ਮੇਲਿਆਂ 'ਚ ਉਹਦੇ 'ਚ ਹੁੰਦੀ ਆ ਤੇਰੀ, ਜਿਹੜਾ ਕੋਈ ਰੈਲੀ ਹੁੰਦੀ ਆ।
ਹੁੰਦੀ ਹੁੰਦੀ। ਅੱਛਾ,
ਪੁੱਛਣਾ ਮੇਲੇ ਨੂੰ ਗਿਆ ਹੈ,
ਕਿੰਨੇ ਦਾ ਰਸ਼ ਤੇ
ਹੈਂ
ਪੁੱਛਣਾ ਪੁੱਛਣਾ ਮੇਲੇ ਨੂੰ ਗਿਆ।
ਹੋਰ ਕਿਹੜੀ ਇੱਥੇ ਭੀੜ ਹੈ?
ਕਿੱਥੇ?
ਟੈਟੂ ਵਾਲਾ ਕਿਆ ਕਹਿੰਦਾ ਤਾ?
ਇਹ ਕਿਹੜੀ ਉਹ ਉਹਦਾ ਕਹਿੰਦਾ ਚਿੱਟੀ ਜਿਹੀ ਆ ਬਣਾਉ।
ਟੈਟੂ ਵਾਲਾ ਉੱਥੇ।
ਕਾ ਚਿੱਟਾ ਰੰਗ
ਟੈਟੂ ਵਾਲੇ ਨੇ ਇਹਨੂੰ ਬੁਲਾਇਆ, ਕਹਿੰਦਾ ਟੈਟੂ ਟੈਟੂ। ਮੈਂ ਬਾਈ ਕਿਆ ਕਹਿੰਦਾ, ਇਹ ਕਹਿੰਦਾ ਟੈਟੂ ਵਾ।
ਕਾ ਚਿੱਟਾ ਰੰਗ ਬਣਾਊਗਾ ਬਾਈ।
ਹਾਂ। ਭਾਈ ਨੂੰ ਕਹਿੰਦਾ, ਭਾਈ ਕਹਿੰਦਾ ਨਾ ਤਾਂ ਨੀਲਾ ਦਿਖਣਾ ਨਾ ਕਾਲਾ ਦਿਖਣਾ, ਕਹਿੰਦਾ ਚਿੱਟਾ ਹੀ ਦਿਖੂਗਾ।
ਬਾਈ ਕਾ ਬਾਈ ਨਹੀਂ, ਇਹ ਨਹੀਂ ਗੱਲਾਂ ਦਾ ਤੇ ਮਾਤਾ ਨੇ ਇਹਨੂੰ ਪੁੱਛਿਆ ਵੀ ਕਿ ਭਾਈ ਟੈਟੂ ਇਹ ਦਿਖ ਜਾਊਗਾ ਤਾਂ ਹਾਂ ਦਿਖ ਜਾਊਗਾ।
ਉਹ ਕਹਿੰਦਾ ਰੰਗ
ਕਾ ਚਿੱਟਾ ਰੰਗ ਬਣਾਉਣਾ ਪੈਂਦਾ।
ਲੋ ਵੀਰੇ, ਬੰਦਾ ਰੌਣਕੀ ਆ, ਬੰਦਾ ਰੌਣਕੀ।
ਬੰਦਾ ਦਾ ਰੌਣਕ ਇਹਨੂੰ ਹੋਰ ਵੀ ਫਾਇਦਾ, ਇਹਨੂੰ ਲਿਆ ਕੇ
ਹਾਂ, ਬੰਦਾ ਰੌਣਕੀ ਹਾਂ, ਦਿਲ ਮਾਰੀ ਕੋਈ ਵੀ ਰੱਖਦਾ ਹੈਂ।
ਸਮਾਨ ਨਹੀਂ ਮੁੱਕਦਾ ਹੈਗਾ, ਸਮਾਨ ਨਹੀਂ ਮੁੱਕਦਾ।
ਚਲੋ ਟਰਾਲਾ ਵੇਖੀਏ ਜੀ ਹੁਣ।
ਚੱਲਦੇ ਐ, ਜਾਉਂਗੇ ਹੁਣ।
ਕਿੱਥੇ ਨੂੰ ਚੱਲੀਏ?
ਸਾਰੇ ਚੱਲੀਏ।
ਤੈਂ ਪਾਰਟੀ ਕਰੀ ਉਦੋਂ
ਮੇਰੀ ਵਾਰ ਨੂੰ ਸੱਸ ਜਵਾਈ ਨੂੰ ਉਹ ਪੰਚਾ ਪਾਲਟੀ।
ਕਰੀ ਪਾਰਟੀ ਦਾ ਉਦੋਂ ਕਰੀ, ਤੇਰੀ ਮਿੰਤਾਂ ਕਰਦੇ ਮਰ ਗਏ।
ਹਾਂ, ਅੱਜ ਅੱਜ ਹੁਣ ਮੈਂ ਬਈ ਜਿੱਦਣ ਲਿਆਇਆ ਮੈਨੂੰ ਉੱਥੇ ਨਹੀਂ ਮੈਨੂੰ ਲੈ ਕੇ ਨਹੀਂ ਗਿਆ ਕਿ ਬਈ ਮੈਂ
ਹਾਂ, ਇਹਨੂੰ ਲੈ ਕੇ ਨਹੀਂ ਬਾਬੇ ਯਾਰ ਤੂੰ।
ਲੈ ਦੋ ਹੋ ਗਏ ਰੀਤੀ ਦਿੱਲੀ ਵਾਲੇ ਹੋ ਗਏ ਦੋ।
ਪੰਮੇ, ਉਹ ਪੰਮੇ ਪੰਚ ਆ ਯਾਰ, ਤੇਰੇ ਘਰ ਜਾਂਦਾ ਚੰਗਾ ਲੱਗਦਾ। ਟਰਾਲਾ ਉਰੇ ਲੈ ਕੇ ਆ,
ਦੋ ਹੋ ਗਏ, ਦੋ ਹੋ ਗਏ, ਦੋ ਦੋ
ਸਾਡੇ ਵਾਰਡ ਦਾ ਤਾਂ ਪੰਚ ਹੀ ਨਹੀਂ ਹੈਗਾ ਇਹ,
ਟਰਾਲਾ ਉਰੇ ਲੈ ਕੇ ਆ ਬਾਈ।
ਹੋ ਗਏ।
ਸਾਡੇ ਵਾਰਡ ਦਾ ਤਾਂ ਪੰਚ ਹੀ ਨਹੀਂ ਇਹ।
ਗੁਆਂਢੀ ਤਾਂ ਸਾਡਾ ਹੈ।
ਤੇ ਆਓਗੇ
ਆਹ ਬਾ ਕੁਛ ਨਹੀਂ ਆ, ਬੰਦਾ ਪੜਾ ਲਿਆ ਬੰਦੇ ਨੇ ਸਾਰੇ ਸਾਰੇ ਲਿਆਏ ਭਾਈ ਨੇ।
ਇਹ ਬੰਦਾ ਬੜਾ
ਚੱਲੀਏ ਫਿਰ।
ਕਹਿੰਦਾ ਨੱਬੇ ਹਾਂ ਨੱਬੇ ਦਿਨ ਦੀ ਮੇਰੀ ਜੀਰੀ ਨਹੀਂ ਹੋਈ ਜੀ।
ਚਲੋ।
ਇਹ ਅੱਜ ਸੰਗਤਾਂ ਕਿੱਧਰ ਭੱਜੀ ਵੇ ਨੇ ਜੀ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾਈ ਹੋ ਬਈ ਓਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹਦੇ ਵੀ ਜਵਾਕ ਦੇ ਵਿੱਚ ਆਦੇ ਸਤਿ ਸ੍ਰੀ ਅਕਾਲ ਕਰ ਦੋ, ਠੀਕ ਨਹੀਂ ਗੱਲ?
ਹਾਂਜੀ, ਅੱਜ ਸੰਗਤਾਂ ਕਿੱਧਰ ਭੱਜੀ ਹੋਈਆਂ ਨੇ ਜੀ?
ਹੁਣ ਅੱਜ ਤੱਕ ਤੇਰਾ ਭਵੇਂ ਕਿ ਨਹੀਂ ਆਈਆਂ ਭਾਈ।
ਅੱਛਾ ਜੀ, ਕਿਆ ਚੀਜ਼ ਹੈ ਜੀ ਅੱਜ?
ਹਸ਼ ਵੀ ਨੇ ਹਾਕ ਮਾਰ ਵੀ ਝੱਟ ਟਰਾਲਾ ਦੇਖ ਲੈਂਦੇ ਅੱਜ ਦੁਬਾਰਾ ਫੇਰ।
ਤੁਸੀਂ ਤਾਂ ਮੁੜਨ ਲੱਗਾ ਜੀ ਪਿੱਛੇ ਨੂੰ।
ਹਾਂ, ਮੈਂ ਮੁੜਨਾ ਐ ਲੱਗਿਆ ਤਾਂ ਵੀ ਉਹਦੇ ਕੋਈ ਹੈ ਨਹੀਂ, ਐਨੇ ਹਸ਼ਵੀਰ ਜੱਗਾ ਹੀ ਆ ਗਏ ਨਿਆਣੇ।
ਅੱਛਾ। ਨਿਆਣੇ ਦੱਸਦਾ
ਉਹ ਤੇ ਨਿਆਣੇ ਹੀ ਆ। ਹੋਰ ਠੀਕ ਆ?
ਨਹੀਂ, ਉਹ ਗਾਣੇ ਦੀ ਸ਼ੂਟਿੰਗ ਹੋ ਗਈ ਪੂਰੀ।
ਹਾਂ, ਹੂੰ ਹੂੰ।
ਅੱਛਾ ਜੀ, ਬਾਕੀ
ਬਾਕੀ ਹੁਣ ਰੋਣੇ ਵਾਲਾ ਜਾਣਦਾ ਵੀ ਕਿਆ ਹੋਇਆ ਕਿਆ ਨਹੀਂ, ਠੀਕ ਨਹੀਂ ਗੱਲ?
ਗਾਣੇ ਵਾਲੇ ਜਾਣ ਦਾ
ਹੂੰ, ਉਹ ਦੱਸੂਗਾ। ਹੋਰ ਤੁਸੀਂ ਰੋਜ਼ੇ ਮੀਂਹ ਪਵਾਈ ਜਾਂਦੇ ਹੁਣ
ਵਧੀਆ ਪਈ ਆ ਵੇ, ਮੇਰਾ ਤੇਲ ਤਾਂ ਬਚ ਗਿਆ।
ਦਿਹਾੜੀ ਦਾ ਤਿੰਨ ਤਿੰਨ ਵਾਰੀ। ਹੁਣ ਤਾਂ ਡੁੱਬੇ ਖੜੇ ਆ ਕਿ ਹੈਗੇ ਬਾਹਰ?
ਹੁਣ ਨਹੀਂ ਡੱਬੇ ਵੇ। ਚੱਲ ਠੀਕ ਆ ਜੀ।
ਇਹਨਾਂ ਦੇ ਡੁੱਬੇ ਖੜੇ ਨੇ ਉਦਣ।
ਮਹਿੰਦਰਾ ਪਿੱਛੇ ਪਾਇਆ ਹੋਇਆ।
ਬਾਪੂ ਠੀਕ ਆ ਤੇਰਾ ਹੁਣ?
ਹਾਂਜੀ ਹਾਂਜੀ ਹਾਂ।
ਹੁਣ ਤਾਂ ਬਾਹਰ ਠੀਕ ਹੋ ਗਈ ਹੈ ਨਾ? ਨਹੀਂ ਤਾਂ ਇੱਕ ਵਾਰੀ ਪੈ ਗਿਆ ਤਾਂ ਪੰਗਾ ਮਹਾ ਲੈ
ਟਕੋ ਉਹ ਕਰਤੀ ਇਹਨਾਂ ਨੇ ਨਿਮਰੀ ਜਿਹੜੇ ਉਹ ਹੁੰਦੀ ਹੈ ਟਕੋਰ ਜੀ, ਉਹਨੇ ਖਰਾਬ ਕਰਤਾ।
ਹੂੰ ਹੂੰ ਹੂੰ। ਹੁਣ ਨਹੀਂ ਮਿਲੀ। ਹੂੰ
ਦਿਖਾ ਦਿੰਦੇ ਟਰਾਲਾ ਫਿਰ। ਚਾਰ ਸੌ ਪਝੱਤਰ ਪਿੱਛੇ ਪਾਇਆ ਹੋਇਆ। ਚੜ੍ਹਦੀ ਕਲਾ। ਤਾਰੇ ਵਾਲਾ ਤਾਂ ਬਣਾਇਆ ਨਾ ਦੇਸੀ ਫਰਿੱਜ ਬਾਈ। ਤਾਰਾ ਸਿੰਘ ਮਿਲ ਗਿਆ। ਐਨ ਬਾਈ ਦਿਖਾਇਆ ਜੀ, ਲੋਗੋ ਲੱਗਿਆ ਹੋਇਆ ਪੰਮੇ ਬਾਈ ਦਾ। ਐਨ ਬਾਈ ਪੂਰੀ ਲਾਈਟਿੰਗ ਲੂਟਿੰਗ ਕਰੀ ਹੋਈ ਆ।
ਹਾਂਜੀ ਵੀ ਦੱਸਿਓ ਟਰਾਲਾ ਸਿਲੈਕਟ ਹੈ ਕਿ ਨਹੀਂ? ਆਹ ਦੇਖੋ ਬਈ, ਤਿੰਨੇ ਪੂਰੇ ਦਿੱਤੇ ਨੇ ਉਰੇ, ਤਿੰਨ ਮੂਰੇ ਦਿੱਤੇ ਰੱਸਾ ਕਸਮ ਨੂੰ, ਬਾਕੀ ਪਿੱਛੇ ਆ। ਤਾਰ ਤਾਰੇ ਬਿਲ ਗਿਆ ਦਾ ਬਣਾਇਆ ਹੈ ਵੀ, ਬਹੁਤ ਵਧੀਆ ਟਰਾਲਾ। ਲਾਈਟਾਂ ਲੂਟਾਂ ਦੇਖ ਲਓ, ਐਨ ਪੂਰੀ ਟ੍ਰੈਂਡਿੰਗ ਵਾਲਾ ਟਰਾਲਾ ਚੱਲਿਆ ਹੋਇਆ ਬਾਈ। ਐ ਨਹੀਂ ਹੈ ਵੀ ਪੁਰਾਣਾ ਮਾਡਲ, ਐ ਨਵਾਂ ਤਾਜ਼ਾ ਤਾਜ਼ਾ ਪੈਸੇ ਲੱਗੇ। ਬਾਪੂ ਵੀ ਕਹਿੰਦਾ ਕਰੋ ਚੈੱਕ ਬਈ। ਲੋ ਬਈ, ਘੋੜੇ ਵਾਲਾ ਵੀ ਲਾਇਆ ਬਈ। ਇੱਧਰ ਦੇਸੀ ਫਰਿੱਜ ਦਿਖਾਣਾ, ਦੇਸੀ ਫਰਿੱਜ, ਦੇਸੀ ਫਰਿੱਜ। ਇਹ ਚ ਕੋਈ ਬੋਤਲ ਤਾਂ ਹੈ ਨਹੀਂ। ਇਹਦਾ ਮੈਨੂੰ ਪਾਣੀ ਪੂਣੀ ਵਾਲੇ ਲਾਦੇ ਆ। ਅੱਛਾ ਬਈ ਹੈ ਜੀ।
ਇਹਦੇ ਬੋਤਲ ਨਹੀਂ ਹੈਗੀ?
ਨਾ ਜੀ ਨਾ।
ਉਹ ਇਹਦਾ ਫਰਿੱਜ ਆ ਠੰਡਾ ਪਾਣੀ ਰੱਖਣ ਵਾਸਤੇ।
ਇਹ ਚ ਕੋਈ ਬਾਤ, ਇਹ ਤਾਂ ਪਾਣੀ ਵਾਲੇ ਬੰਦੇ ਆ।
ਆ ਪਾਣੀ ਵਾਲੀ ਆ ਵੀ ਇਹਦੇ ਵਾਟਰ ਟੈਂਕ।
ਹਾਂਜੀ, ਵਾਟਰ ਟੈਂਕ ਐ। ਤੁਸੀਂ ਟਰਾਲਾ ਵਧੀਆ ਜੀ ਇਹਨਾਂ ਦੀ।
ਬਹੁਤ ਵਧੀਆ ਬਾਈ, ਇੱਕ ਨੰਬਰ ਆ ਮੇਰੇ ਦਾ ਨਾ ਚੱਲਦਾ ਮਿੱਤਰਾਂ ਦਾ। ਪੰਜ ਇਹਦੇ ਮੈਂ ਬੋਤਲ ਵੀ ਰੱਖ ਲੈਂਦੀ।
ਹੂੰ ਆਪਣੇ ਤਾਂ ਉੱਧਰ ਦੋ ਬਈ ਦੋ ਵਧੀਆ ਟਰਾਲੇ ਚੱਲਦੇ ਆ। ਹਾਂਜੀ, ਚੱਲ ਵਧੀਆ।
ਕਿਹੜੀ ਕੰਪਨੀ?
ਹੈਂ, ਇਹ ਪਤਾ ਨਹੀਂ ਜੀ।
P S
T S B ਇਹਦਾ ਉਹ ਮੁੰਡੇ ਦਾ ਨਾਮ ਆ ਤਰਨਵੀਰ ਸਿੰਘ।
ਨਾ ਨਾ ਨਾ, ਕੰਪਨੀ ਹੈ ਤਾਰਾ ਬਿਲਗਾ ਦੇਖ ਲਿਖਿਆ ਹੋਇਆ T S B।
ਕੰਪਨੀ। ਇਹਦਾ ਉਹਨਾਂ ਦੀ ਇੱਕ ਉਹ- ਇੱਕ ਇਹਨਾਂ ਦਾ ਵਧੀਆ ਟਰਾਲਾ, ਇੱਕ ਮੁੰਡੇ ਗਰੁੱਪ ਵਾਲਾ ਦਾ। ਇਹ ਦੋਨਾਂ ਦਾ ਬਈ ਵਧੀਆ ਟਰਾਲਾ ਚੱਲਣ ਲੱਗਿਆ ਹੁਣ। ਨਵੇਂ ਮੁੰਡੇ ਨਵੇਂ ਤੇ ਨਵੇਂ ਕੱਢਦੇ ਸੱਪ।
ਬਾਈ ਟਰਾਲੇ ਜਿਹਦੇ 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 ਲਈ ਜਾਂਦਾ ਸਾਰਿਆਂ ਲਈ ਵਧੀਆ ਹੈ।
ਹਾਂਜੀ।
ਮਨ ਖੜਨੇ ਦੀ ਗੇਮ ਹੈ, ਜਿੱਥੇ ਜਿਹਦਾ ਮਨ ਖੜਦਾ ਨੂੰ ਵਧੀਆ ਲੱਗਦਾ। ਲਓ ਪੰਜ ਲੀਟਰ ਤੇਲ ਪਾਈਏ ਕੱਢ ਕੇ।
ਇਹਦਾ ਛੱਤੀ ਹਾਂ, ਜੇ ਇਹਦਾ ਮਹਿੰਦਰਾ ਰਿਹਾ ਫੇਰ ਤਾਂ ਨਹੀਂ ਭਰਨੇ ਦੀ ਲੋੜ ਹੈਗੀ ਇਹਨੂੰ। ਜੇ ਤਾਂ ਹੋਲੈਂਡ ਹੈਗਾ ਫੇਰ ਤਾਂ ਭਰ ਕੇ ਰੱਖਣੀ ਪੈਣੀ ਵਿੱਚ ਇਹ।
ਘੱਟ ਖਾਂਦਾ।
ਹਾਂ, ਮਹਿੰਦਰਾ ਦਾ ਬਈ ਕੱਟੇ ਖਾਂਦਾ।
ਚੱਲ ਚੱਲੀਏ ਓਏ।
ਪੰਜ ਕਹਿੰਦਾ ਜੇ ਤੇਰੇ ਆ ਮਹਿੰਦਰਾ ਫੇਰ ਨਹੀਂ ਪਾਉਣ ਦੀ ਲੋੜ। ਹਾਂ, ਕਹਿੰਦਾ ਜੇ ਹੌਲੈਂਡ ਆ ਗਿਆ ਫੇਰ ਪਾਉਣਾ ਪਏਗਾ।
ਮੇਰੀ ਇੱਕ ਕਹਿਣ ਹੋਰ ਟੰਗਣੀ ਆ
ਦੋ ਟੰਗਣੀਆਂ ਪੈਣੀਆਂ।
ਹੌਲੈਂਡ ਜ਼ਿਆਦਾ ਖਾਂਦਾ।
ਰੱਸੇ ਨੂੰ ਵੀ ਦਿੱਤੀ ਸਕੀਮ।
ਨਾਲੇ ਤੁਹਾਨੂੰ ਦੱਸਾਂ ਕੰਮ ਕਿਹੜਾ ਹੋ ਉਹ ਨਹੀਂ।
ਬੱਜੂਗਾ ਖੁੱਲ ਕੇ।
ਜਿਹੜਾ ਥੱਲੇ
ਕੋਬਰਾ।
ਪੰਜ ਰੁਪਏ
ਥੱਲੇ ਹੀ ਕਰ। ਤੂੰ ਵੀ ਇਹੋ ਜਿਹੀ ਬਣਾ ਦੀ ਟਰਾਲੇ ਵਾ।
ਕੋਬਰਾ ਸਾਰੀ ਬਣਾਉਂਦੇ ਆ, ਵਧੀਆ ਲੱਗਦਾ ਗੁੱਚੀ।
ਉਹਦਾ ਜਿਹੜੇ ਨਵੇਂ ਮੁੰਡੇ ਆ, ਉਹੀ ਬਣਾਉਂਦੇ ਹੁਣ।
ਗੁੱਚੀ ਵਾਲਾ ਸੱਪ ਹੈ ਇਹ। ਸਟicker ਤਾਂ ਬਹੁਤ ਮਹਿੰਗੇ ਜੱਗੇ, ਕੱਲਾ ਕੱਲਾ ਸਟicker ਦੇ ਲੈ।
ਸਫਾਈ ਵੀ ਆ ਥੋੜੀ।
ਲੇਜ਼ਰ ਵਧੀਆ ਸਟicker ਕੱਟ ਲੈਣੀ
ਆ। ਹੁਣ ਤਾਂ ਬਈ ਵੀਹ ਫੁੱਟ ਆਣਾ।
ਇਹ ਕਲਰ ਵਾਲੇ ਸਟicker ਹੈ ਸਾਰੇ, ਕਲਰ ਸਟicker ਹੈ।
ਰੇਡੀਅਮ ਟੇਪ ਆ।
ਹਾਂ, ਰੇਡੀਅਮ ਟੇਪ ਹੈ, ਕਲਰ ਚ ਨੂੰ ਚਮਕਦੇ ਆ ਇਹ।
ਤਿਆਰ
ਹਾਂਜੀ, ਇਹਦਾ ਹੁਣ ਯਾਰ ਵੀਹ ਫੁੱਟ ਆਣਾ, ਉਹ ਤਾਂ ਦੇਖੀ ਯਾਰ।
ਪਹਿਲਾਂ ਚਿੱਟਾ, ਫਿਰ ਪੀਲਾ, ਫਿਰ ਆਹ ਵਿੱਚ ਚੌਥਾ, ਫਿਰ ਆਹ ਰੰਗ ਰੰਗ ਦੇ ਕਿੰਨੇ ਇੱਕ ਸਟਿੱਕਰ ਨੂੰ ਕਿੰਨੇ ਰੰਗ ਲੱਗੇ ਆ, ਤਾਂ ਜਾ ਕੇ ਤਿਆਰ ਹੁੰਦਾ।
ਇਹ ਸਾਢੇ ਅਠਾਰਾਂ ਹੈ ਅੱਜ ਨਾਲ।
ਵੀਹ ਫੁੱਟ।
ਠੀਕ ਆ, ਵੀ ਖਾਸੀ ਹੈ ਨਾ।
ਇਹ ਰਿਸ਼ਤੇ ਰੁੱਸੇ ਵਾਸਤੇ ਦਿੱਤੀ ਆ ਬਈ।
ਦੋ, ਤਿੰਨ, ਚਾਰ, ਪੰਜ ਹੋ ਗਏ।
ਪੰਜ।
ਆ ਵੀ ਹੈਗੇ, ਆ ਵੀ ਹੈਗੇ, ਇੱਕ ਹੁੱਕ ਪਰਾ ਦੋ ਨਹੀਂ।
ਇਹ ਟੋਚਨ ਵਾਸਤੇ।
ਜੱਗੇ ਹੁਣ ਜਿੰਨੇ ਆਈ ਜਾਂਦੇ ਸਭ ਲੱਗ।
ਟੋਚਨ ਵਾਸਤੇ ਵੀ ਇਹਦੀਆਂ।
ਉਪਮਾ ਬਾਈ YouTube।
YouTube।
ਪੰਚਮਾਲਾ ਹੁਣ ਐਡਵਰਟਾਈਜ਼ਮੈਂਟ ਕਰਦਾ ਅੱਜ ਲੱਗਿਆ।
ਹਾਂਜੀ ਹਾਂ, ਵਧੀਆ ਬਾਈ। ਬਿੱਡਦਾਰ ਬਿੱਡ ਜੇ ਬਿੱਡਦਾਰ ਤਾਂ ਹੋਰ ਲੰਬਾ ਲੱਗਣਾ ਨੇ।
ਬਿੱਡ ਉਤਰੂਗਾ ਗੰਨੇ 'ਚ।
ਉਹੀ ਕਹਿਣਾ।
ਜਾਂ ਗੰਨੇ ਦਾ ਉਹ ਬਿੱਡ ਕਰਕੇ ਪਿੱਛੇ ਦਿਖਦਾ ਘੱਟ ਹੈ।
ਹਾਂ।
ਜਾਲੀ ਆ ਇੱਧਰ ਬਿੱਡ ਖੋਲਤਾ ਗੰਨੇ ਨੂੰ, ਫਿਰ ਐਨ ਪਿੱਛੇ ਤੱਕ ਦਿਖੂਗਾ।
ਲੰਬਾ ਦੇਖੀ ਕਿੰਨਾ ਹੋ ਜਾਣਾ ਟਰਾਲੇ ਨੇ।
ਬਿੱਡ ਖੋਲ ਕੇ, ਡਾਲਾ ਖੋਲ ਕੇ ਗੰਨਾ ਇੱਥੇ ਤੱਕ ਆ ਜਾਏਗਾ।
ਪਰ ਇੱਕ ਗੱਲ ਐ ਆ, ਹੁਣ ਨਹੀਂ ਲੋੜ ਪਊਗੀ ਟਰਾਲੇ ਦੀ, ਮਤਲਬ ਕਹਿੰਦਾ ਹੁਣ ਜ਼ਿੰਦਗੀ ਉਹ ਹੋਏ ਨੇ, ਸਾਰੇ ਕੰਮ ਹੋਏ ਨੇ।
ਕਾਹਤੇ? ਸਾਰੇ ਵਧੀਆ ਲਾਏ ਨੇ। ਠੀਕ ਹੈ।
ਹਾਂਜੀ ਹਾਂ।
ਮੈਂ ਤੈਨੂੰ ਐਂ ਕਹਿਣਾ ਤੇ ਕੱਲਾ ਕੱਲਾ ਸਟicker ਵੀ ਇੱਕ ਨੰਬਰ ਚੀਜ਼ ਲਾਈ ਦੀ ਹੈ।
ਹਾਂਜੀ ਹਾਂ।
ਮਕਸਦ ਹੈ।
ਅਵਨ ਮੈਨੂੰ ਤਾਂ ਆਹੀ ਬਹੁਤ ਚਾਅ ਲੱਗਦਾ।
ਆ ਗਿਆ ਕੋਬਰ ਦੇ ਸੱਪ ਵਾਲਾ।
ਲਾਈਟਾਂ ਉਹ ਵੀ ਪੰਜ ਉੱਪਰ ਟੀ ਐਸ ਬੀ ਲਿਖਿਆ ਹੋਇਆ, ਇਹਦਾ ਵਿੱਚ ਲਿਖਣ ਲੱਗ ਗਿਆ ਨਾ ਜੇ ਕਿ ਸਟicker ਆਪਣਾ।
ਹਾਂਜੀ ਹਾਂ।
ਆਪਣੇ ਲਾਈਟਾਂ ਬਣਾ ਲਿਆ, ਆਪਣੇ ਮਾਰਕਾ ਬਣਾ ਲਿਆ।
ਉਹ ਦੇਖੋ ਉਧਰ ਉੱਪਰ।
ਇਹਨਾਂ ਦੀ ਸਪੈਸ਼ਲ ਲਾਈਟ ਆਉਂਦੀ, ਕੋਈ ਹੋਰ ਨਹੀਂ ਲਾ ਸਕਦਾ, ਕਿਉਂਕਿ ਟੀ ਐਸ ਵੀ ਲਿਖਿਆ ਹੋਇਆ। ਕੰਪਨੀ ਚੋਂ ਤਿਆਰ ਕਰਾਉਣ ਲੱਗ ਗਏ।
ਇੱਧਰ ਲੱਗ ਗਿਆ ਜੀ।
ਨੇ ਸਟੇ ਕਰਿਆ ਜੀ ਆ ਰਹੇ।
ਇਹਦਾ ਚੱਲੇ ਜੀ।
ਟਾਟਾ ਸੇਲ ਦਾ।
ਤੂੰ ਕਿਹਦੇ ਨਾਲ ਆਇਆ?
ਮੈਂ ਚੱਲਿਆ ਤੇਲ ਪਾਉਣਾ।
ਉਹ ਤੇਲ ਪਾਉਣ ਚੱਲੇ ਆ।
ਮੈਂ ਕੀ ਨਾ ਅਸੀਂ ਵੀ ਗੱਲ ਪਿੱਛੇ ਬੈਠ ਕੇ ਉਲਝ ਗਏ ਯਾਰ ਇਹ ਸਾਰੇ, ਇਹਨਾਂ ਨੂੰ ਸਮਝ ਨਹੀਂ ਲੱਗਦੀ।
ਕੱਢਦੇ ਨਹੀਂ ਹੈਗੇ।
ਇੱਧਰ ਬੰਬੇ ਤੇ ਆਇਆ ਵੀਡੀਓ ਬਣਾਉਣ ਲੱਗਿਆ।
ਦੰਦ ਕੱਢਦਾ ਦੇਖ ਲੈ।
ਬੰਬੇ ਤੇ ਕਿ ਸਾਊਥ ਅਫਰੀਕਾ ਤੇ?
ਬੰਬੇ ਵਾਲੇ ਜੀ।
ਮਲੇਸ਼ੀਆ ਤੇ ਆਇਆ, ਮਲੇਸ਼ੀਆ ਤੇ।
ਪਾਰਟੀ ਹੋ ਗਈ। ਹਾਂ ਬੱਚੀ, ਹਾਂ ਚੱਲ ਡੁੱਬ ਲੈ, ਵਧਾਈਆਂ ਚੱਲ।
ਪੰਜ ਉਹਦੇ ਲੱਗਿਆ ਲਿਖਿਆ ਹੋਇਆ।
ਬਾਈ ਜੀ ਚ- ਜੁੱਤੀ ਝਾੜ ਗਏ।
ਟਰਾਲੇ ਤੇ।
ਠੀਕ ਹੈ, ਪਟੇ ਨੂੰ ਵੀ ਲਾਏ ਪਏ ਹੇਠਾਂ ਉਹ।
ਹਾਂਜੀ।
ਰੀਝ ਲਾਤੀ ਬਾਈ ਬੰਦੇ ਨੇ।
ਗਾ- ਹੁਣ ਇੱਕ ਗੱਲ ਆ, ਇਹਨਾਂ ਚ ਗਾਰਾ ਨਹੀਂ ਫਸੂਗਾ।
ਆ ਜੱਗੇ ਦੇਖ ਲੈ, ਤਾਰਾਂ ਤੂਰਾਂ ਦਿਖਦੀਆਂ ਨਹੀਂ ਹੈਗੀਆਂ।
ਗੱਲ ਇਹ ਗਾੜੀ ਵੀ ਨਹੀਂ ਫਸਣੀ ਕਹਿੰਦੇ, ਗੁੱਡੀ ਬੜੀ ਹੈ ਜੀ।
ਗੁੱਡੀ ਬੜੀ ਘੱਟ ਨਹੀਂ ਫਸਣੀ, ਉਹ ਤਾਰਾਂ ਤੂਰਾਂ ਵੀ ਨੀ ਦਿਖਦੀਆਂ ਹੇਠ।
ਸਫਾਈ ਵੀ ਸੋਹਣੀ ਹੈ।
ਵਾਹ ਉਹ ਤੇਰੇ ਜੱਗੇ, ਹੇਠਾਂ ਜੈਕ ਵੀ ਹੈ, ਹੇਠਾਂ ਜੈਕ ਵੀ ਖੁੱਲ।
ਪਿੱਛੇ ਸਟੈਂਡ ਆ।
ਹਾਂ, ਸਟੈਂਡ।
ਸਟੈਂਡ ਦੱਸ ਜੈਕ ਦਾ ਹੋਇਆ। ਜੇ ਬਾਈ ਇੱਕ ਗੱਲ ਆ, ਜੇ ਇਹਨੂੰ ਜੈਕ ਤੇ
ਆ ਜੈਕ ਪੁਆਇੰਟ ਆ ਪੰਜ ਚਾਰੇ।
ਨਹੀਂ ਨਾ, ਉਹ ਨਹੀਂ ਹੈਗਾ। ਜਿਹਨੂੰ ਜੈਕ ਜਿਹੜੇ ਜੇ ਇਹਨੂੰ ਵੀ ਜੈਕ ਲਾਇਆ ਨਾ, ਫਿਰ ਉਹ ਗੱਲ ਹੋਰ ਸੀ। ਚੰਗਾ ਬਾਈ।
ਇੱਕ ਇੱਥੇ ਲੱਗਣ ਦਾ।